ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ, ਅੱਜ ਦੀ ਵੀਡੀਓ ਸਪੈਸ਼ਲ ਭੈਣਾਂ ਵਾਸਤੇ ਆ, ਕਿਉਂਕਿ ਹੁਣ ਗਰਮੀ ਆ ਗਈ, ਗਰਮੀ ਵਿੱਚ ਆਪਾਂ ਨੂੰ ਹਰ ਇੱਕ ਥਾਂ ਜਾਣਾ ਪੈਂਦਾ ਹਨਾ, ਆਪਾਂ ਨੂੰ ਚੁੰਨੀ ਨਾਲ ਮੂੰਹ ਬੰਨਣਾ ਪੈਂਦਾ ਏ ਤੇ ਉਹ ਬੜਾ ਹੀ ਔਖਾ ਹੈ ਲੱਗਦਾ ਏ ਕਿ ਗਰਮੀ ਮੂੰਹ ਮੱਚਦਾ ਏ, ਧੁੱਪ ਬਹੁਤ ਜ਼ਿਆਦਾ ਪੈਂਦੀ ਆਪਣੀ ਸਕਿਨ ਤੇ ਹਨਾ, ਸਕਿਨ ਖਰਾਬ ਹੋ ਜਾਂਦੀ ਆ ਤੇ ਆਪਾਂ ਚੁੰਨੀ ਨਾਲ ਮੂੰਹ ਬੰਨਣਾ ਪੈਂਦਾ ਏ। ਆਪਾਂ ਤੁਹਾਨੂੰ ਸਕਾਰਫ ਜੋ ਉੱਦਾਂ ਦਾ ਬਾਹਰੋਂ ਲੈਂਦੇ ਤੇ ਮਹਿੰਗਾ ਮਿਲਦਾ ਹਨਾ, ਆਪਾਂ ਘਰ ਵਿੱਚ ਬਹੁਤ ਹੀ ਆਸਾਨ ਜਿਹੀ ਟ੍ਰਿਕ ਨਾਲ ਬਣਾ ਸਕਦੇ ਹਾਂ। ਕਾਟਨ ਦੀਆਂ ਚੁੰਨੀਆਂ ਹੁੰਦੀਆਂ, ਕਾਟਨ ਦੇ ਕੱਪੜੇ ਆਪਣੇ ਕੋਲ ਪਏ ਹੁੰਦੇ, ਕਈ ਵਾਰ ਦੁਪੱਟੇ ਹੀ ਪਏ ਹੁੰਦੇ ਹਨਾ, ਤੇ ਉਹਨਾਂ ਦਾ ਆਪਾਂ ਘਰ ਵਿੱਚ ਤੁਹਾਨੂੰ ਬਣਾਉਣਾ ਦਿਖਾਉਂਦੇ ਸਿਖਾਉਂਦੇ ਆ ਵੀ ਕਿੱਦਾਂ ਆਪਾਂ ਮੂੰਹ ਬੰਨਣ ਵਾਲਾ ਘਰ ਵਿੱਚ ਬਣਾ ਸਕਦੇ ਹਾਂ ਤੇ ਪਾ ਕੇ ਜਿਵੇਂ ਮਰਜ਼ੀ ਫਿਰਦੇ ਰਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਨਾ ਲਊਗੀ ਨਾ ਕਰੂਗੀ ਹਨਾ। ਤੇ ਆਰਾਮ ਨਾਲ ਤੁਸੀਂ ਮੂੰਹ ਬੰਨ੍ਹ ਕੇ ਜਿਵੇਂ ਮਰਜ਼ੀ ਜਾ ਸਕਦੇ ਹੋ, ਸਿਰ ਵੀ ਮੂੰਹ ਵੀ ਮਿੰਟੋ ਮਿੰਟ ਕਵਰ ਹੋ ਜਾਊਗਾ, ਜ਼ਿਆਦਾ ਦਿੱਕਤ ਨਹੀਂ ਆਊਗੀ ਬੰਨਣ 'ਚ। ਬਹੁਤ ਹੀ ਆਸਾਨ ਜਿਹੀ ਟ੍ਰਿਕ ਆ, ਆਜੋ ਮੈਂ ਤੁਹਾਨੂੰ ਦੱਸਾਂ ਵੀ ਕਿਵੇਂ ਆਪਾਂ ਇਹਨਾਂ ਨੂੰ ਬਣਾਈਏ ਘਰ ਵਿੱਚ। ਹਾਂਜੀ, ਆਪਾਂ ਇੱਕ ਕਾਟਨ ਦਾ ਇਦਾਂ ਦਾ ਕੱਪੜਾ ਲੈਣਾ, ਤੁਸੀਂ ਕੋਈ ਵੀ ਲੈ ਸਕਦੇ ਹੋ, ਪੁਰਾਣਾ ਦੁਪੱਟਾ ਹੈਗਾ ਉਹ ਵੀ ਲੈ ਸਕਦੇ ਹੋ, ਠੀਕ ਆ ਕਿ ਨਹੀਂ। ਮੇਰੇ ਕੋਲ ਇੰਨਾ ਕੀ ਚੌੜਾ ਕੱਪੜਾ ਸੀਗਾ ਇਹ, ਇਹਦੀ ਮੈਂ ਚੌੜਾਈ ਦੱਸ ਦਿੰਦੀ ਕਿੰਨੀ ਆ। ਇਹਦਾ ਬਹੁਤ ਵਧੀਆ ਆਪਣਾ ਸਕਾਰਫ ਬਣੂਗਾ ਜਿਹੜਾ ਆਪਾਂ ਮੂੰਹ ਤੇ ਗਰਮੀਆਂ ਨੂੰ ਲੈ ਸਕਦੇ ਹਾਂ। ਅਠਾਰਾਂ ਸਾਢੇ ਅਠਾਰਾਂ ਇੰਚ ਚੌੜਾਈ ਹੈ ਇਹਦੀ। ਇਹਦੀ ਲੰਬਾਈ ਆਪਾਂ ਤੁਹਾਨੂੰ ਮਿਣ ਕੇ ਦੱਸ ਦਿੰਦੇ ਹਾਂ ਕਿੰਨੀ ਹੈ। ਬਿਲਕੁਲ ਸਿੱਧੇ ਤਾਂ ਵਿਛਾ ਲੈਣਾ। ਚਾਲੀ ਚਾਲੀ ਇਹਦੀ ਹੈਗੀ ਲੰਬਾਈ, ਠੀਕ ਹੈ ਕਿ ਨਹੀਂ। ਆਪਾਂ ਇਹਨੂੰ ਬਣਾਉਣਾ ਕਿਵੇਂ ਹੈ, ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਣ ਲੱਗੇ ਆ। ਉਹਦੇ ਲਈ ਆਪਾਂ ਕੀ ਕਰਨਾ, ਪਹਿਲਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਸਵਾਰ ਕੇ, ਇਸ ਤਰ੍ਹਾਂ ਪਹਿਲਾਂ ਫੋਲਡ ਕਰਦਾ। ਹਾਂਜੀ, ਆਪਾਂ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਤਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਇੱਥੇ ਤੱਕ ਪੰਦਰਾਂ ਇੰਚ ਦੀ ਨਿਸ਼ਾਨੀ ਲਗਾਉਣੀ ਆ। ਚਾਰ ਆ ਗਿਆ। ਇੱਥੋਂ ਇੱਦਾਂ ਆਪਾਂ ਪੰਦਰਾਂ ਇੰਚ ਦੀ ਨਿਸ਼ਾਨੀ ਲਗਾਉਣੀ ਆ। ਇੱਥੋਂ ਆਪਾਂ ਆਹ ਚੀਜ਼ ਨੂੰ ਇਸ ਤਰ੍ਹਾਂ ਮੋੜ ਲੈਣਾ, ਇੱਦਾਂ ਇੱਕ ਪੱਲਾ ਵੱਡਾ ਛੋਟਾ ਹੋ ਜਾਣਾ, ਇੱਕ ਪੱਲਾ ਵੱਡਾ ਛੋਟਾ ਹੋ ਜਾਣਾ। ਜਿਹੜਾ ਬੰਦ ਵਾਲਾ ਪਾਸਾ ਹੈ ਨਾ, ਇੱਥੇ ਆਪਾਂ ਢਾਈ ਇੰਚ ਦੀ ਨਿਸ਼ਾਨੀ ਲਗਾਉਣੀ, ਬੰਦ ਵਾਲੇ ਪਾਸੇ ਲਾਉਣੀ ਹੈ ਢਾਈ ਇੰਚ ਦੀ। ਇੱਥੇ ਲਗਾਤੀ। ਇੱਧਰ ਨੂੰ ਸਿਰਫ ਆਪਾਂ ਇੰਨੀ ਕੀ ਨਿਸ਼ਾਨੀ ਲਾਉਣੀ ਹੈ ਇਹਦੇ ਮਾਰਜਨ ਦੀ, ਇੰਨਾ ਕੁ ਆਪਾਂ ਚੌੜਾਈ 'ਚ ਕੱਟਣਾ। ਇਸ ਚੀਜ਼ ਨੂੰ ਆਪਾਂ ਮਿਲਾ ਦੇਣਾ ਇਹਦੇ ਨਾਲ।
ਬਾਹਲਾ ਚੌੜਾ ਨਹੀਂ ਕੱਟਣਾ, ਆਪਾਂ ਸਿਰਫ ਇੰਨਾ ਕੁ ਕੱਟਣਾ। ਪਹਿਲਾਂ ਆਪਾਂ ਕੱਟ ਲਈਏ, ਬਾਹਲਾ ਨਹੀਂ ਚੌੜਾ ਕੱਟਣਾ। ਹਾਂਜੀ, ਇੰਨਾ ਚੌੜਾ ਆਪਾਂ ਕੱਟ ਲਿਆ। ਹਾਂਜੀ, ਤੇ ਹੁਣ ਆਪਾਂ ਨੇ ਇੱਦਾਂ ਖੋਲ ਲੈਣਾ, ਇੱਦਾਂ ਦੇਖੋ ਇਹ ਕੱਟ, ਦੇਖੋ ਇਹ ਕੱਟ, ਇਹ ਕੱਟ ਤੁਸੀਂ ਆਪਦੇ ਹਿਸਾਬ ਨਾਲ ਵੱਡਾ ਛੋਟਾ ਕਰ ਸਕਦੇ ਹੋ ਅੱਖਾਂ ਤੇ ਮਿਲਾ ਕੇ। ਮੈਂ ਪਹਿਲਾਂ ਮਿਲਾ ਲਾਂ। ਹਾਂਜੀ, ਪਹਿਲਾਂ ਆਪਾਂ ਇਹਨੂੰ ਫਿਨਿਸ਼ ਕਰ ਲਾਂਗੇ ਵੀ ਆਪਣਾ ਬਿਲਕੁਲ ਫੇਸ ਸਾਫ਼ ਹੋ ਜੇ, ਹਨਾ। ਜੇ ਤੁਸੀਂ ਨਹੀਂ, ਜੇ ਪਾਈਪਿੰਗ ਲਗਾਉਣਾ ਚਾਹੁੰਦੇ ਪਾਈਪਿੰਗ ਲਗਾ ਸਕਦੇ, ਨਹੀਂ ਲਗਾ ਸਕਦੇ ਤਾਂ ਕੋਈ ਗੱਲ ਨਹੀਂ, ਕਾਟਨ ਦਾ ਕੱਪੜਾ ਖਰਾਬ ਵੀ ਨਹੀਂ ਹੁੰਦਾ ਇਹ। ਤੇ ਹੁਣ ਆਪਾਂ ਜਿਹੜੀਆਂ ਦੋ ਹਨਾ ਬੱਦਰੀਆਂ ਲਗਾਉਣੀਆਂ ਬੰਨਣ ਵਾਸਤੇ, ਉਹਦੇ ਲਈ ਆਪਾਂ ਕੀ ਕਰਨਾ, ਇਹ ਜਿਹੜਾ ਆਪਣਾ ਆਹ ਕੱਟ ਲਾਇਆ ਹੋਇਆ, ਕੱਟ ਤੇ ਆਪਾਂ ਵਿਚਾਲੜੇ ਜਮਾਂ ਵਿਚਾਲਿਓਂ ਸੈਂਟਰ ਤੇ ਨਿਸ਼ਾਨ ਲਾਉਣਾ। ਪਹਿਲਾਂ ਤੁਸੀਂ ਆਪਦੇ ਅਕੋਰਡਿੰਗ ਲਾ ਸਕਦੇ ਹੋ ਸੈਂਟਰ ਤੇ ਨਿਸ਼ਾਨ, ਦੋਨੇ ਪਾਸੇ ਸੈਂਟਰ ਤੇ ਨਿਸ਼ਾਨ ਲਗਾਉਣਾ, ਠੀਕ ਆ। ਇੱਥੋਂ ਆਪਾਂ ਲੈਣਾ ਹੈ ਤਿੰਨ ਇੰਚ, ਇੱਧਰ ਨੂੰ ਤਿੰਨ ਇੰਚ, ਇੱਧਰ ਨੂੰ ਆਪਾਂ ਤਿੰਨ ਇੰਚ ਲਾਤਾ, ਥੱਲੇ ਨੂੰ ਆਪਾਂ ਲਾਉਣਾ ਡੇਢ ਇੰਚ। ਯਾਦ ਰੱਖਿਓ ਹਮੇਸ਼ਾ ਡੇਢ ਇੰਚ ਥੱਲੇ ਨੂੰ ਸਿੱਧਾ ਇੱਥੇ। ਇਸ ਚੀਜ਼ ਨੂੰ ਆਪਾਂ ਮਿਲਾ ਲੈਣਾ। ਇੱਥੇ ਆਪਾਂ ਦੋ ਬੱਦਰੀਆਂ ਲਗਾਉਣੀਆਂ, ਇੱਧਰ ਵੀ ਆਪਾਂ ਤਿੰਨ ਇੰਚ, ਥੱਲੇ ਨੂੰ ਆਪਾਂ ਡੇਢ ਇੰਚ। ਇਹ ਚੀਜ਼ ਨੂੰ ਆਪਾਂ ਮਿਲਾ ਲੈਣਾ। ਇੱਥੇ ਆਪਾਂ ਲਾਉਣੀਆਂ ਬੱਦਰੀਆਂ, ਆਹ ਵਾਲੀਆਂ, ਇਹਦੀਆਂ ਦੋ ਸਟੈਪਾਂ ਬਣਾ ਲਾਂਗੇ, ਬੱਦਰੀਆਂ ਬਣਾ ਲਈਏ ਪਹਿਲਾਂ। ਹਾਂਜੀ, ਜਿਹੜਾ ਆਪਾਂ ਕੱਟ ਲਗਾਇਆ ਸੀ ਇਹਨੂੰ ਆਪਾਂ ਫਿਨਿਸ਼ਿੰਗ ਦੇਤੀ ਆ, ਤਰਪਾਈ ਕਰਤੀ ਆ, ਕੱਪੜਾ ਲਗਾ ਤੇ। ਹੁਣ ਆਪਾਂ ਬੈਕ ਸਾਈਡ ਕੀ ਕਰਨਾ, ਆਪਾਂ ਇੱਥੇ ਨਿਸ਼ਾਨ ਲਗਾਏ ਹੋਏ ਆ, ਇੱਥੇ ਆਪਾਂ ਸਟਿੱਪਾਂ ਲਾਉਣੀਆਂ ਹੈ, ਤਣੀਆਂ ਜਿਹਨੂੰ ਕਹਿ ਦਿੰਦੇ ਆ, ਇੱਦਾਂ ਕਰਕੇ ਫੋਲਡ ਕਰਕੇ ਇੱਦਾਂ ਕਰਕੇ ਦੋਨੇ ਤਣੀਆਂ ਲਾਉਣੀਆਂ। ਜਿੱਥੋਂ ਕੋਲ ਜਿਹੜਾ ਕੱਪੜਾ ਹੈਗਾ ਉਹਦੀਆਂ ਲਗਾ ਸਕਦੇ, ਮੇਰੇ ਕੋਲ ਵਾਈਟ ਆ, ਮੈਂ ਇਹਦੀਆਂ ਤਣੀਆਂ ਲਗਾਉਂਦੀ ਆ। ਹਾਂਜੀ, ਆਪਾਂ ਇਸ ਤਰ੍ਹਾਂ ਤਣੀਆਂ ਲਗਾਤੀਆਂ ਤੇ ਆਪਣਾ ਸਕਾਰਫ ਬਣ ਕੇ ਬਿਲਕੁਲ ਰੈਡੀ ਆ। ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ ਸਕਾਰਫ ਆਪਾਂ ਕਿੱਦਾਂ ਪਾਉਣਾ, ਆਜੋ। ਹਾਂਜੀ, ਹੁਣ ਆਪਾਂ ਤੁਹਾਨੂੰ ਜਿਹੜਾ ਸਕਾਰਫ ਬਣਾਇਆ ਪਾ ਕੇ ਦਿਖਾਉਂਦੇ ਹਾਂ ਕਿਵੇਂ ਆਪਾਂ ਕੁੜੀਆਂ ਲੇਡੀਜ਼ ਪਾ ਸਕਦੀਆਂ ਹਨ। ਕਿ ਉਹ ਸਕੂਟਰ ਚਲਾਉਣੀ, ਮੋਟਰਸਾਈਕਲ ਚਲਾਉਣਾ ਹੁੰਦਾ, ਉਹ 'ਚ ਆਪਾਂ ਨੂੰ ਇਹਦੀ ਬਹੁਤ ਜ਼ਰੂਰਤ ਹੁੰਦੀ ਹੈ। ਜਿਹੜਾ ਆਪਾਂ ਸਕਾਰਫ ਬਣਾਇਆ ਇਹਨੂੰ ਆਪਾਂ ਕੀ ਕਰਨਾ, ਇਸ ਤਰ੍ਹਾਂ ਮੱਥਾ ਵੀ ਢੱਕਿਆ ਜਾਣਾ, ਆਹ ਚੀਜ਼ ਚੁੰਨੀ ਬੰਨ੍ਹਣ ਦੀ ਲੋੜ ਨਹੀਂ, ਇੱਥੋਂ ਐਂ ਕਰਕੇ ਜਿਹੜੀ ਆਪਣੇ ਤਣੀਆਂ ਲਾਈਆਂ ਇਹਨਾਂ ਨਾਲ ਹੀ ਆਪਣਾ ਕਵਰ ਹੋ ਜਾਣਾ ਇਹਨੇ ਐਂ।
ਇੱਦਾਂ ਕਰਕੇ ਆਪਾਂ ਉੱਤੇ ਤਣੀਆਂ ਲਾਈਆਂ, ਇਹਨਾਂ ਨੂੰ ਬੰਨ੍ਹ ਦੇਣਾ ਉੱਪਰੋਂ। ਦੇਖੋ ਇੱਥੋਂ ਦੀ ਹਵਾ ਹੀ ਪੈਂਦੀ ਹੋਊਗੀ, ਬਿਲਕੁਲ ਸੈੱਟ ਆ, ਬਿਲਕੁਲ ਆਰਾਮ ਦੇ ਨਾਲ ਤੁਸੀਂ ਜਿਵੇਂ ਮਰਜ਼ੀ। ਦੇਖੋ ਮਗਰ ਬੰਨਿਆ ਗਿਆ, ਬਿਲਕੁਲ ਸੈੱਟ ਆ। ਬਹੁਤ ਹੀ ਵਧੀਆ ਸਕਾਰਫ ਆਪਣਾ ਬਣ ਚੁੱਕਿਆ, ਨਾ ਲਵੇ ਨਾ ਕਰੇ, ਜਿਵੇਂ ਮਰਜ਼ੀ ਤੁਸੀਂ ਆਮ ਪਾ ਕੇ ਸਕੂਟਰ ਮੋਟਰਸਾਈਕਲ ਤੇ ਜਾ ਸਕਦੇ ਹੋ। ਬਹੁਤ ਹੀ ਵਧੀਆ, ਨਾਲੇ ਹਵਾ ਲੱਗੂਗੀ। ਮੈਂ ਡਾਰਕ ਕਲਰ ਦਾ ਤੁਹਾਨੂੰ ਤਾਂ ਬਣਾ ਕੇ ਦਿਖਾ, ਜੇ ਲਾਈਟ ਕਲਰ ਦਾ ਬਣਾਉਂਦੀ ਤਾਂ ਤੁਹਾਨੂੰ ਦਿਖਣਾ ਨਹੀਂ ਸੀ। ਇਦਾਂ ਤੁਸੀਂ ਆਰਾਮ ਦੇ ਨਾਲ ਇਹ ਸਕਾਰਫ ਬਣਾ ਸਕਦੇ ਹੋ, ਗਰਮੀਆਂ ਵਿੱਚ ਆਪਾਂ ਜਿਵੇਂ ਮਰਜ਼ੀ ਪਾ ਕੇ ਜਾ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਬਾਏ ਬਾਏ। ਤੇ ਘਰੇ ਜ਼ਰੂਰ ਟਰਾਈ ਕਰਿਓ ਸਕਾਰਫ ਬਣਾਉਣਾ ਇਦਾਂ ਵੀ। ਹੁਣ ਗਰਮੀ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਆਪਣਾ ਮੂੰਹ ਮੱਚਦਾ, ਆਪਾਂ ਨੂੰ ਇਹ ਚੀਜ਼ਾਂ ਪਾਉਣੀਆਂ ਪੈ ਚੁੰਨੀ ਬੰਨ੍ਹਣੀ ਪੈਂਦੀ ਆ ਹਨਾ। ਉਸ ਤੋਂ ਬੈਟਰ ਤੁਸੀਂ ਸਕਾਰਫ ਜੇ ਆਪਾਂ ਬਾਜ਼ਾਰੋਂ ਲੈਂਦੇ ਤਾਂ ਮਹਿੰਗਾ ਮਿਲਦਾ, ਤੇ ਘਰੇ ਤੁਸੀਂ ਟਰਾਈ ਕਰੋ ਇਦਾਂ ਬਣਾਉਣ ਦਾ। ਬਹੁਤ ਹੀ ਪੁਰਾਣੇ ਚੁੰਨੀ ਦਾ, ਕਾਟਨ ਦੀ ਦਾ ਪੁਰਾਣੇ ਕੱਪੜੇ ਤੁਸੀਂ ਬਣਾ ਸਕਦੇ ਹੋ। ਚਲੋ ਠੀਕ ਆ, ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.